ਬੱਸ ਸਟੈਂਡ ਦੇ ਉੱਤੇ ਜ਼ਬਰਦਸਤ ਹੰਗਾਮਾ। PUNBUS ਅਤੇ PRTC ਮੁਲਾਜ਼ਮਾਂ ਨੇ ਕੀਤਾ ਪ੍ਰਦਰਸ਼ਨ, ਪੁਲਿਸ ਨਾਲ ਵੀ ਹੋਈ ਹੱਥੋਪਾਈ। PUNBUS ਅਤੇ PRTC ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਅੱਜ ਬੱਸ ਸਟੈਂਡ ਦੇ ਉੱਤੇ ਧਰਨਾ ਜਾਰੀ ਹੈ, ਜਿੱਥੇ ਕਿ ਵੱਖ-ਵੱਖ ਸ਼ਹਿਰਾਂ ਦੇ ਵਿੱਚ ਬੱਸ ਸਟੈਂਡ ਦੇ ਉੱਤੇ PUNBUS ਅਤੇ PRTC ਮੁਲਾਜ਼ਮਾਂ ਦੇ ਵੱਲੋਂ ਆਪਣੇ ਆਪ ਨੂੰ ਪੱਕਾ ਕਰਨ ਦੀ ਗੁਹਾਰ ਨੂੰ ਲੈ ਕੇ ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਅੱਜ ਉਹਨਾਂ ਦੇ ਵੱਲੋਂ ਪੈਟਰੋਲ ਦੀਆਂ ਬੋਤਲਾਂ ਹੱਥ ਦੇ ਵਿੱਚ ਲੈ ਕੇ ਸਵੇਰ ਤੋਂ ਹੀ ਬੱਸ ਸਟੈਂਡ ਦੇ ਸਾਹਮਣੇ ਬੈਠ ਗਏ ਨੇ ਤੇ ਭਾਰੀ ਪੁਲਿਸ ਵੀ ਉੱਥੇ ਤਾਇਨਾਤ ਹੈ। ਹਾਲਾਂਕਿ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਆਗੂਆਂ ਨੂੰ ਅੱਜ ਸਵੇਰ ਹੀ ਪੁਲਿਸ ਦੇ ਵੱਲੋਂ ਚੱਕ ਲਿਆ ਗਿਆ ਹੈ। ਤਾਂ ਉੱਥੇ ਹੀ ਐਡੀ ਵੱਡੀ ਗੱਲ ਕਹੀ ਜਾਂਦੀ ਹੈ ਤੇ ਉੱਥੇ ਇਹ ਵੀ ਦੱਸ ਦਈਏ ਕਿ ਇਹ ਹੰਗਾਮਾ ਲਗਾਤਾਰ ਵਧਦਾ ਜਾ ਰਿਹਾ ਹੈ ਤੇ ਇਸ ਦਾ ਕੋਈ ਵੀ ਹੱਲ ਹੁਣ ਤੱਕ ਨਹੀਂ ਹੋ ਪਾਇਆ। ਤੇ ਉੱਥੇ ਹੀ ਦੱਸ ਦਈਏ ਕਿ ਅੱਜ ਬੱਸਾਂ ਨੇ ਜਿਹੜੀਆਂ ਉਹ ਵੀ ਕਾਫੀ ਹੱਦ ਤੱਕ ਬੰਦ ਕਰ ਦਿੱਤੀਆਂ ਗਈਆਂ ਨੇ, ਜਿਸ ਕਰਕੇ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਤਾਂ ਦੱਸ ਦਈਏ ਕਿ ਇੱਥੇ ਕਾਫੀ ਜ਼ਿਆਦਾ ਖਾਮਿਆਜ਼ਾ ਹੈ ਜਿਹੜਾ ਉਹ ਆਮ ਜਨਤਾ ਨੂੰ ਭੁਗਤਣਾ ਪੈ ਰਿਹਾ ਹੈ, ਕਿਉਂਕਿ ਲਗਾਤਾਰ PUNBUS ਅਤੇ PRTC ਦੇ ਮੁਲਾਜ਼ਮਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕਰਕੇ ਆਪਣੀਆਂ ਮੰਗਾਂ ਰੱਖੀਆਂ ਜਾ ਰਹੀਆਂ ਨੇ ਤੇ ਉਹਨਾਂ ਨੂੰ ਪੂਰਾ ਕਰਨ ਦੀ ਮੰਗ ਕੀਤੀ ਗਈ ਹੈ। ਤਾਂ ਉੱਥੇ ਹੀ ਸੰਗਰੂਰ ਅਤੇ ਪਟਿਆਲਾ ਦੀਆਂ ਇਹ ਤਸਵੀਰਾਂ ਲਗਾਤਾਰ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਤੇ ਅਜਿਹਾ ਹੀ ਹਾਲ ਹੈ ਜਿਹੜਾ ਉਹ ਹੋਰ ਸ਼ਹਿਰਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ।
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ, Punjab Roadways PUNBUS PRTC contract worker union Sangrur depot ਤੋਂ ਸੈਕਟਰੀ ਹੈ ਜੀ ਮੈਂ।
ਅੱਜ ਤੁਸੀਂ ਧਰਨਾ ਲਗਾਇਆ, ਹੱਥ ਵਿੱਚ ਬੋਤਲਾਂ ਪੈਟਰੋਲ ਦੀਆਂ, ਕੀ ਕਰ ਰਹੇ?
ਇਹਦਾ ਕਾਰਨ ਇਹੀ ਹੈ ਜੀ ਵੀ ਬਿਲਕੁਲ ਸਾਡਾ ਅੱਜ ਕੋਈ ਵੀ ਪ੍ਰੋਗਰਾਮ ਨਹੀਂ ਸੀਗਾ ਧਰਨਾ ਲਗਾਉਣ ਦਾ ਜਾਂ ਬੱਸਾਂ ਬੰਦ ਕਰਨ ਦਾ। ਅੱਜ 28 ਤਰੀਕ ਆ, 28 ਤਰੀਕ ਨੂੰ PUNBUS ਦੇ ਵਿੱਚ ਜੋ ਕਿਲੋਮੀਟਰ ਗੱਡੀਆਂ ਨੇ ਉਹਨਾਂ ਦਾ ਟੈਂਡਰ ਖੋਲ੍ਹਿਆ ਜਾਣਾ ਸੀ, ਜਦ ਕਿ ਜਥੇਬੰਦੀ ਨੇ ਅੱਜ ਤੋਂ 15 ਦਿਨ ਪਹਿਲਾਂ ਹੀ ਕਾਲ ਦਿੱਤੀ ਸੀ ਵੀ 28 ਤਰੀਕ ਨੂੰ 11 ਵਜੇ ਤੋਂ ਲੈ ਕੇ 1 ਵਜੇ ਤੱਕ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਗੇਟ ਰੈਲੀਆਂ ਕੀਤੀਆਂ ਜਾਣਗੀਆਂ, ਕੋਈ ਵੀ ਸਰਵਿਸ ਨੂੰ ਪ੍ਰਭਾਵਿਤ ਨਹੀਂ ਕੀਤਾ ਜਾਊ, ਕਹਿਣ ਦਾ ਭਾਵ ਕੋਈ ਸਰਵਿਸ ਬੰਦ ਨਹੀਂ ਕੀਤੀ ਜਾਊਗੀ। ਪਰ ਅੱਜ ਮਜਬੂਰਨ ਜੋ ਸਾਡੇ ਆਗੂ ਸਾਹਿਬਾਨ ਨੇ, ਖੁਦ ਮੇਰੇ ਘਰ ਵੀ ਰਾਤ ਪੁਲਿਸ ਨੇ ਰੇਡ ਮਾਰੀ ਹੈ, ਸਾਡੇ ਆਗੂ ਸਾਹਿਬਾਨਾਂ ਨੂੰ, ਜਥੇਬੰਦੀ ਦੇ ਸੀਨੀਅਰ ਆਗੂ ਸਾਹਿਬਾਨਾਂ ਨੂੰ ਰਾਤ ਅਰੈਸਟ ਕੀਤਾ ਗਿਆ ਗਾ, ਜਿਸ ਦੇ ਵਿਰੋਧ ਦੇ ਵਿੱਚ ਅੱਜ PRTC PUNBUS ਮੁਕੰਮਲ ਅਸੀਂ ਬੱਸ ਸਟੈਂਡ ਗੱਡੀਆਂ ਰੋਡਾਂ 'ਤੇ ਟੇਢੀਆਂ ਕਰਕੇ ਪੈਟਰੋਲ ਦੀਆਂ ਬੋਤਲਾਂ ਹੱਥ 'ਚ ਲੈ ਕੇ ਬੰਦ ਕੀਤਾ। ਇਹ ਪੈਟਰੋਲ ਦੀਆਂ ਬੋਤਲਾਂ ਅਸੀਂ ਤਾਂ ਲਈਆਂ ਨੇ, ਜੇ ਕੋਈ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰਦੀ ਆ, ਅਸੀਂ ਖੁਦ ਨੂੰ ਅੱਗ ਲਾ ਕੇ ਇਹਨਾਂ ਨੂੰ ਜੱਫੀਆਂ ਪਾ ਕੇ ਖੁਦ ਵੀ ਮਰਾਂਗੇ, ਨਾਲ ਪ੍ਰਸ਼ਾਸਨ ਨੂੰ ਵੀ ਮਾਰਾਂਗੇ। ਪਰ ਅਸੀਂ ਅੱਜ ਸਾਡੇ ਕਹਿ ਦਈਏ ਵੀ ਅਦਾਰੇ ਦੀ ਲੜਾਈ ਆ, ਅਦਾਰੇ ਨੂੰ ਬਚਾਉਣ ਦੀ ਲੜਾਈ ਆ। ਕਿਲੋਮੀਟਰ ਗੱਡੀਆਂ ਸਾਡੇ ਅਦਾਰੇ ਨੂੰ ਘੁਣ ਖਾਂਦੀਆਂ ਨੇ। ਵੀ ਜਿਹੜੀ ਨਿਕੰਮੀ ਸਰਕਾਰ ਆ ਭਗਵੰਤ ਮਾਨ ਦੀ, ਜੋ ਵੱਡੇ ਵੱਡੇ ਵਾਅਦੇ ਕਰਕੇ ਸਾਡੇ ਨਾਲ ਸੱਤਾ ਦੇ ਵਿੱਚ ਆਈ ਸੀ, 4 ਸਾਲ ਹੋ ਚੁੱਕੇ ਨੇ, ਅਦਾਰੇ ਦੇ ਵਿੱਚ ਇੱਕ ਵੀ ਆਪਣੀ ਮਾਲਕੀ ਵਾਲੀ ਬੱਸ ਨਵੀਂ ਪਾਈ ਨਹੀਂ ਪਾਈ। ਜੋ ਤੁਸੀਂ ਵੱਡੇ ਵੱਡੇ ਸਟੀਕਰਾਂ ਵਾਲੀਆਂ ਜੋ ਪੈਪਸੂ ਰੋਡਵੇਜ਼ ਲਿਖਿਆ ਹੋਇਆ ਤੁਸੀਂ ਦੇਖਦੇ ਹੋ, ਸਭ ਕਿਲੋਮੀਟਰ ਸਕੀਮ ਦੀਆਂ ਬੱਸਾਂ ਨੇ, ਜੋ ਕਿ ਵੱਡੇ ਵੱਡੇ ਪ੍ਰਾਈਵੇਟ ਘਰਾਣਿਆਂ ਦੀਆਂ ਗੱਡੀਆਂ ਨੇ। ਪਰ ਹੁਣ ਫੇਰ ਇੱਕ ਹੋਰ ਇੱਕ ਲੜੀ ਦੇ ਹੋਰ ਤਹਿਤ ਕਿਲੋਮੀਟਰ ਗੱਡੀਆਂ ਦਾ ਜੋ ਟੈਂਡਰ ਆ ਉਹ ਸਾਡੇ ਤੇ ਲੈ ਕੇ ਆਈ ਹੈ ਸਰਕਾਰ।
ਅੱਜ ਸੰਗਰੂਰ ਤੋਂ ਤੁਹਾਡੇ ਬੰਦੇ ਕੁਝ ਅਰੈਸਟ ਵੀ ਕੀਤੇ ਨੇ?
ਅੱਜ ਸੰਗਰੂਰ ਤੋਂ ਸਾਡੇ ਸੂਬਾ ਆਗੂ ਨੂੰ ਤੇ ਸਾਡੇ ਘਰ ਵੀ ਅਰੈਸਟ ਪਈ ਆ, ਸੂਬਾ ਆਗੂ ਜੀ ਅਰੈਸਟ ਕਰੇ ਹੋਏ ਨੇ, ਸਾਡੇ ਵਾਈਸ ਸੂਬਾ ਆਗੂ ਭਵਾਨੀਗੜ੍ਹ ਅਰੈਸਟ ਕਰ ਰੱਖੇ ਨੇ। ਜਿੰਨੇ ਸਾਡੇ ਸਾਥੀਆਂ ਨੇ ਪਹਿਲੇ ਟਾਈਮ ਤੋਂ ਆ ਕੇ ਉਰੇ ਗੱਡੀਆਂ ਖੜਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਵੀ ਅਰੈਸਟ ਕੀਤਾ ਹੋਇਆ ਸਰਕਾਰ ਨੇ, ਇਹਨੇ ਪੁਲਿਸ ਪ੍ਰਸ਼ਾਸਨ ਨੇ।
ਸਮਝਦੇ ਵੀ ਇਹ ਪੈਟਰੋਲ ਗਲਤ ਹੈ ਵੀ ਇਸ ਤਰੀਕੇ ਨਾਲ ਕਿਸੇ ਦੇ।
ਸਾਹਿਬ, ਜਦੋਂ ਸਾਡੀ ਕਹਿ ਦਈਏ ਵੀ ਰੁਜ਼ਗਾਰ ਤੇ ਸਾਡੇ ਭਵਿੱਖ ਤੇ ਸਾਡਾ ਸਾਰਾ ਕੁਝ ਹੀ ਖਤਮ ਹੋ ਰਿਹਾ, ਫਿਰ ਸਾਡੀ ਗਲਤ ਗਲਤ ਸਲਤ ਕੁਝ ਨਹੀਂ ਦੇਖਦੇ। ਅਸੀਂ ਮਰ ਜਾਂਗੇ ਜਾਂ ਮਾਰਾਂਗੇ, ਸਾਡੇ ਕੋਲ ਇੱਕੋ ਹੀ ਟੀਚਾ ਹੈਗਾ, ਸਾਡੇ ਅਦਾਰੇ ਨੂੰ ਬਚਾਉਣਾ, ਆਪਣੇ ਰੁਜ਼ਗਾਰ ਨੂੰ ਬਚਾਉਣਾ, ਆਪਣੇ ਬੱਚਿਆਂ ਦੇ ਭਵਿੱਖ ਨੂੰ ਬਚਾਉਣਾ।
ਅੱਜ ਬੱਸ ਕੋਈ ਵੀ ਨਹੀਂ ਚੱਲੇਗੀ ਜੀ, ਸਾਰੀ ਬੱਸਾਂ ਬੰਦ ਨੇ।
ਫਿਲਹਾਲ ਅਸੀਂ ਟੇਢੀਆਂ ਕਰਤੀਆਂ, ਸਾਰੀਆਂ ਬੱਸਾਂ ਬੰਦ ਨੇ ਜੀ। ਸੰਗਰੂਰ ਡਿਪੂ ਦੇ ਵਿੱਚੋਂ ਕੋਈ ਵੀ ਗੱਡੀ ਨਹੀਂ ਚੱਲੂਗੀ।